Audio Jungle.
ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਅੱਜ ਖੜੇ ਆ ਪਿੰਡ ਮਾਣਕੀ, ਜ਼ਿਲ੍ਹਾ ਮਲੇਰਕੋਟਲਾ। ਮਲੇਰਕੋਟਲਾ ਜਿਹੜਾ ਨਵਾਂ ਬਣਿਆ ਬਾਈ, ਹੈ ਨਾ? ਪਹਿਲਾਂ ਕਿਹੜਾ ਸੀਗਾ?
ਹਾਂਜੀ, ਨਵਾਂ ਜ਼ਿਲ੍ਹਾ ਬਣਿਆ ਜੀ। ਪਹਿਲਾਂ ਸੰਗਰੂਰ ਜ਼ਿਲ੍ਹਾ ਸੀਗਾ ਜੀ ਆਪਣਾ।
ਹਾਂ, ਤੇ ਬਾਈ ਕੋਲੇ ਆਏ ਆਪਣਾ ਮਿੱਤਰ ਹੀ ਆ ਵੀਰੇ ਇਹ। ਤੇ ਇਹ ਬਾਈ ਦਾ ਸਾਈਕਲ ਆ, ਤੁਸੀਂ ਮਗਰ ਦੇਖ ਲਿਆ ਹੋਣਾ, ਪੁਰਾਣੇ ਸਾਈਕਲਾਂ ਦਾ ਕੰਮ ਆ, ਪੁਰਾਣੇ ਸਾਈਕਲ ਬਾਈ ਵੇਚਦਾ। ਜੇ ਕਿਸੇ ਮਿੱਤਰ ਬੇਲੀ ਨੂੰ ਪੁਰਾਣੇ ਸਾਈਕਲ ਚਾਹੀਦਾ, ਮਤਲਬ ਕਿ ਨਵਿਆਂ ਆਪਣਾ ਕਿਹੜੀ ਆਪਣਾ ਬਜਟ ਨਹੀਂ ਹੁੰਦਾ ਗਿਆ ਨਾ, ਤੇ ਇਹਦੇ ਕੋਲ ਜਿੰਨੇ ਵੀ ਸਾਈਕਲ ਖੜੇ ਆ ਸਾਰੇ ਵਧੀਆ ਹਾਲਤ ਦੇ, ਆਪਾਂ ਸਾਈਕਲ ਵੀ ਦੇਖਾਂਗੇ ਬਾਅਦ ਚ। ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਪਾਂ ਇਹਦੇ ਬਾਈ ਦਾ ਫੋਨ ਨੰਬਰ, ਪਿੰਡ, ਲੋਕੇਸ਼ਨ, ਤੁਸੀਂ ਕਿੱਥੋਂ ਆ ਸਕਦੇ ਹੋ, ਕਿਹੜੇ ਪਾਸੇ ਦੀ, ਸਾਰਾ ਕੁਝ ਦੱਸਦੇ ਆ, ਨਾਲੇ ਤੁਹਾਨੂੰ ਸਾਈਕਲ ਦਿਖਾਉਣੇ ਆ। ਬਾਈ ਸਤਿ ਸ਼੍ਰੀ ਅਕਾਲ, ਤੇ ਆਪਦਾ ਨਾਂ ਟਿਕਾਣਾ ਦੱਸ ਦੇ ਬਾਈ ਇੱਕ ਵਾਰ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। Akaal Old Cycle ਨਾਲ ਜੁੜੇ ਨੇ ਜੋ, ਤੇ ਸ਼ੁਕਰਾਨਾ ਕਰਦੇ ਆ ਬਾਈ ਪ੍ਰਮਾਤਮਾ ਦਾ ਪਹਿਲਾਂ ਜੋ ਜਿਨ੍ਹਾਂ ਨੇ ਆਪਣਾ ਚਲੋ ਕੰਮ ਚਲਵਾਇਆ ਇਹ, ਤੇ ਬਦੌਲਤ ਬਾਈ ਘੁੱਦੇ ਉਹਨਾਂ ਜਿਵੇਂ ਦੇਵ ਬਾਈ ਤੇ ਰਮਨਪ੍ਰੀਤ ਬਾਈ ਅਬਲੂ, ਸਾਰੇ ਭਾਈ ਭਰਾਵਾਂ ਦੇ ਨਾਲ ਆ। ਤੇ ਆਪਣੇ ਕੋਲੇ ਮਾਣਕੀ ਇਸ ਟਾਈਮ ਸਾਈਕਲ ਜਿਹੜੇ ਬ੍ਰਾਂਡ ਖੜੇ ਆ ਸਾਰੇ, ਮੰਨ ਲਓ ਤੁਸੀਂ ਕੰਡੀਸ਼ਨ ਉਹਨਾਂ ਦੀ ਪੂਰੀ ਨੱਬੇ ਪਰਸੈਂਟ ਮਿਲਣੀ ਆ ਤੁਹਾਨੂੰ। ਨੱਬੇ ਪਰਸੈਂਟ ਕੰਡੀਸ਼ਨ ਦੇ ਵਿੱਚ ਸਾਈਕਲ ਮਿਲਣਗੇ ਬ੍ਰਾਂਡ। ਤੇ ਆਪਣੀ ਲੋਕੇਸ਼ਨ ਹੈਗੀ ਆ ਪਿੰਡ ਮਾਣਕੀ ਤੇ ਜ਼ਿਲ੍ਹਾ ਮਲੇਰਕੋਟਲਾ, ਤੇ ਆਪਣਾ ਫੋਨ ਨੰਬਰ ਹੈਗਾ ਤਿਰਾਨਵੇਂ ਛੇ ਇਕਤਾਲੀ ਜ਼ੀਰੋ ਤੇਰਾਂ ਤੇਰਾਂ, ਤਿਰਾਨਵੇਂ ਛੇ ਇਕਤਾਲੀ ਜ਼ੀਰੋ ਤੇਰਾਂ ਤੇਰਾਂ।
ਇੰਸਟਾ ਤੇ Akaal Old Cycle ਨਾਮ ਤੇ ਆ ਨਾ।
ਹਾਂਜੀ, ਤੇ ਇੰਸਟਾਗ੍ਰਾਮ ਆਪਣਾ ਹੈਗਾ Akaal Old Cycle ਨਾਮ ਤੇ, ਤੇ YouTube page ਆਪਣਾ ਉਹ ਵੀ Akaal Old Cycle ਨਾਮ ਤੇ ਜੀ। ਤੇ ਬਾਈ ਜਿਹੜੇ ਆਪਣੇ ਆਪਣੇ ਕੋਲ ਆਉਣਾ ਚਾਹੁੰਦੇ ਆ, ਜਿਵੇਂ ਮੰਨ ਲਓ ਤੁਸੀਂ ਮੋਗਾ ਸਾਈਡ ਤੋਂ ਆਉਣਾ ਤੇ ਉਹ ਬਾਈ ਆਪਣੇ ਜਗਰਾਉਂ ਰਾਏਕੋ ਰਾਏਕੋਟ ਹੋ ਕੇ ਆ ਸਕਦੇ ਆ, ਤੇ ਜਿਨ੍ਹਾਂ ਨੇ ਬਾਈ ਸੁਨਾਮ ਤੋਂ ਆਉਣਾ ਉਹ ਸੰਗਰੂਰ ਧੂਰੀ ਹੋ ਕੇ ਆ ਸਕਦੇ ਆ, ਤੇ ਬਾਈ ਬਠਿੰਡੇ ਵਾਲੇ ਆ ਸਕਦੇ ਆ ਬਰਨਾਲਾ ਹੋ ਕੇ ਜੀ। ਤੇ ਸਾਰੇ ਵੀਰਾਂ ਦਾ ਧੰਨਵਾਦ ਜੋ ਜੁੜੇ ਹੋਏ ਆ ਆਪਣੇ ਨਾਲ, ਤੇ ਬਾਈ ਦੇਵ ਦਾ ਵੀ ਧੰਨਵਾਦ ਜੋ ਸਾਡੇ ਕੋਲ ਪਹੁੰਚੇ ਅੱਜ।
ਹੁਣ ਚੱਲ ਕੋਈ ਨਹੀਂ, ਸਾਡਾ ਤਾਂ ਇੰਨਾ ਧੰਨਵਾਦ ਨਾ ਕਰ ਤੂੰ।
ਹਾਂਜੀ ਬਾਈ, ਹਾਂਜੀ ਹਾਂਜੀ, ਨਾ ਨਾ ਕੋਈ ਨਹੀਂ। ਹਾਂਜੀ ਹਾਂਜੀ
ਤੇ ਯਾਰ ਆਪਾਂ ਸਾਈਕਲ ਦੇਖਦੇ ਆ ਸਾਰੇ ਇੱਕ ਵਾਰੀ, ਕਿਹੜੇ ਕਿਹੜੇ ਸਾਈਕਲ ਬਾਈ ਕੋਲੇ ਖੜੇ ਆ ਤੇ ਇਹਨਾਂ ਦਾ ਕੀ ਰੇਟ ਹਿਸਾਬ, ਜੋ ਵੀ ਹਿਸਾਬ ਕਿਤਾਬ ਹੈਗਾ ਸਾਰਾ, ਕੋਈ ਕੰਮ ਬਾਈ ਦਾ ਇਹ ਤੇ ਇਹਨੂੰ ਆਪਣੇ ਨਾਲੋਂ ਜ਼ਿਆਦਾ ਜਾਣਕਾਰੀ ਆ, ਤੇ ਪੁੱਛਦੇ ਆ ਕੀ ਗੱਲਬਾਤ ਕਰਦੇ ਆ।
ਹਾਂਜੀ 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 ਬਾਈ।
ਬਲਜੀਤ ਵੀਰੇ, ਹੁਣ ਆਪਾਂ ਨਾ ਇੱਕ ਸਾਈਕਲਾਂ ਦਾ ਗੇੜਾ ਦੇ ਲਈਏ ਇੱਕ ਵਾਰੀ, ਤੇ ਮਾੜਾ ਜਿਹਾ ਸਾਨੂੰ ਦੱਸ, ਇਹ ਮਾੜਾ ਜਿਹਾ ਬਾਈ ਹੋਰਾਂ ਨਾਲ ਵੀ ਵਾਕਫ ਕਰਵਾ ਦਈਏ।
ਹਾਂਜੀ ਹਾਂਜੀ ਹਾਂਜੀ
ਇਹਦਾ ਬਾਈ ਮਿੱਤਰ ਹੀ ਆ ਬਾਈ ਬਲਜੀਤ ਹੋਰਾਂ ਦਾ।
ਹਾਂਜੀ ਹਾਂਜੀ ਵੀਰੇ, ਸਨੌਰ ਪਿੰਡ ਤੋਂ।
ਤੇ ਇਹ ਹਾਂਜੀ, ਤੇ ਇਹ ਬਾਈ ਹੋਰੀ ਸਾਈਕਲ ਲੈਣ ਆਏ ਨੇ। ਬਾਈ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ ਬਾਈ।
ਬਾਈ ਮੱਲਿਆਣੇ ਤੋਂ ਆਏ ਆ, ਪਿੰਡ ਮੋਗਾ ਜ਼ਿਲ੍ਹਾ।
ਠੀਕ ਆ, ਮਤਲਬ ਜਵਾਨ ਨੇ ਲੈਣਾ ਸਾਈਕਲ ਹਨਾ।
ਹਾਂਜੀ ਹਾਂ ਵੀਰੇ, ਬਾਈ ਬਾਈ।
ਇਹ ਮੋਗੇ ਤੋਂ ਬਾਈ ਹੋਰੀ ਸਾਈਕਲ ਲੈਣ ਆਏ ਇੱਥੇ। ਤੇ ਬਾਈ ਬਲਜੀਤ, ਆਪਾਂ ਇਧਰੋਂ ਲੱਗ ਜਾਈਏ ਨਾ।
ਹਾਂਜੀ ਹਾਂਜੀ ਵੀਰੇ, ਜ਼ੀਰੋ ਵਾਲਾ ਤਾਂ ਰਹਿ ਨਹੀਂ ਬਾਈ।
ਆਹ ਕਿਹੜਾ ਖੜਾ? ਹੀਰੋ ਸਪ੍ਰਿੰਟ, ਹਾਂ ਇਹਦਾ ਸਧਾਰਨ।
ਹਾਂ, ਇਹ ਤਾਂ ਦਗਾ ਵੀ ਖੜਾ ਗਿਆ ਆਪਣੇ ਕੋਲ ਬਾਈ।
ਚਲੋ ਕੋਈ ਨਹੀਂ, ਜਿੰਨੇ ਵੀ ਚੰਗੇ ਵਾਲੇ ਆ ਸਾਰੇ ਖੜੇ ਆ।
ਹਾਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ ਹਾਂਜੀ, ਉਹ ਰੇਲੇ ਵਾਲਿਆਂ ਦਾ ਖੜਾ ਟਾਇਰ ਟੈਨ ਅੱਠ ਤਿੰਨ ਗੇਅਰ।
ਰੈਲੇ ਖੜਾਗਾ ਤੇ ਮੌਂਟਰਾ।
ਹਾਂਜੀ,
ਆਹ ਸਾਈਕਲ ਦਾ ਕੀ ਰੇਟ ਆ?
ਇਹ ਮੰਨ ਲਓ ਤੁਸੀਂ ਆਪਣਾ ਜਿਵੇਂ ਪੱਚੀ ਪਲੱਸ ਸਾਈਕਲ ਆ ਜੀ ਇਹ।
ਹਾਂਜੀ ਹਾਂਜੀ ਬਾਈ,
ਹਾਂਜੀ ਹਾਂ, ਤੇ ਆਪਣਾ ਨਾ ਇਹ ਸਾਢੇ ਕੁ ਚੌਦਾਂ ਦੀ ਰੇਂਜ 'ਚ ਰੱਖਿਆ ਹੋਇਆ ਜੀ।
ਸਾਈਕਲ ਦੀ ਹਾਲਤ ਵਧੀਆ ਨਾ, ਟਾਇਰ ਟੂਰ ਬਾਈ ਵਧੀਆ ਪਏ ਨੇ ਆਹ।
ਪੂਰੀ ਕੰਡੀਸ਼ਨ ਟਾਇਰ ਓਕੇ ਆ। ਤੇ ਵੀਰੇ ਮੇਨ ਗੱਲ ਆ ਵੀਰੇ ਦੇਵ ਵੀਰੇ, ਜਿਹੜੀ ਤੁਸੀਂ ਚੀਜ਼ ਦੇਖਦੇ ਹੋ ਉਹਨਾਂ ਐਲਟਸ ਦਾ ਐਲਟਸ ਦਾ ਗੇਅਰ ਲੱਗਿਆ ਹੋਇਆ, ਹਾਂਜੀ ਹਾਂਜੀ।
ਹਾਂ ਹਾਂ, ਗੇਅਰ ਗੂਰ ਵਧੀਆ ਨੇ ਬਾਈ ਸਾਰੇ ਇਹਦੇ। ਹੂੰ ਹੂੰ ਤੇ ਆਹ ਵੀ ਠੀਕ ਆ ਸਾਈਕਲ ਨਾਲ, ਹਾਲਤ ਇਹਦੀ ਵਧੀਆ ਨਾ।
ਤੇ ਮੌਂਟਰਾ ਦਾ ਸਾਈਕਲ ਆ ਗਿਆ ਤੇ ਐਲੂਮੀਨੀਅਮ ਦੇ ਵਿੱਚ, ਸਾਰਾ ਐਲੂਮੀਨੀਅਮ ਦਾ ਸਾਈਕਲ ਇਹ।
ਠੀਕ ਆ ਬਾਈ,
ਇਹਦੀ ਇਹਦੀ ਵੀ ਡਿਮਾਂਡ ਹੈਗੀ ਆਪਣੇ ਸਾਢੇ ਕੁ ਚੌਦਾਂ ਦੀ ਜੀ।
ਠੀਕ ਆ ਬਾਈ।
ਹਾਂਜੀ ਹਾਂ, ਸਾਰਾ ਐਲੂਮੀਨੀਅਮ 'ਚ ਸਾਈਕਲ ਆ ਤੇ ਵਧੀਆ ਲੇਹ ਲਦਾਖ ਲਈ ਚੰਗਾ ਸਾਈਕਲ।
ਹਾਂ ਹਾਂ ਵਧੀਆ ਇਹਦਾ, ਠੀਕ ਆ ਸਾਈਕਲ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਆਹ ਸਾਈਕਲ ਵੀ ਤੇਰਾ ਵਧੀਆ ਨਾ।
ਇਹ ਹਿਊਜ਼ ਦਾ ਆ ਗਿਆ ਵੀਰੇ। ਇਹ ਜਿਵੇਂ ਨਾ ਆਪਾਂ ਆਨਲਾਈਨ ਜੇ ਅੱਜ ਚੈੱਕ ਕਰਦੇ ਆ ਤਾਂ ਇਹ ਤੀਹ ਕੁ ਹਜ਼ਾਰ ਦਾ, ਤੇ ਆਪਣਾ ਇਹਦਾ ਪ੍ਰਾਈਜ਼ ਸਾਢੇ ਕੁ ਪੰਦਰਾਂ ਰੱਖਿਆ ਹੋਇਆ।
ਹਾਂ ਹੂੰ ਹੂੰ ਠੀਕ ਆ ਬਾਈ। ਤੇ ਤੁਹਾਡਾ ਤੁਸੀਂ ਕਿਹਦਾ? ਠੀਕ ਆ, ਹਾਲਤ ਵਧੀਆ ਵੀ ਸਾਰਿਆਂ ਸਾਈਕਲਾਂ ਦੀ ਨਾ।
ਹਾਂਜੀ ਹਾਂਜੀ ਹਾਂ।
ਆ ਵੀ ਟਾਇਰ ਟੂਰ ਵਧੀਆ ਇਹਦੇ, ਟਾਇਰ ਮੈਨੂੰ ਮੇਨ ਟਾਇਰ ਤੇ ਗੇਅਰ ਹਨਾ।
ਤੇ ਬਾਈ ਹਾਂਜੀ ਹਾਂ, ਟਾਇਰ ਤੇ ਗੇਅਰ ਦਾ ਪ੍ਰੋਪਰ ਓਕੇ ਆ ਵੀਰੇ।
ਹਾਂ ਸਹੀ ਹੈ। ਆਹ ਤਾਂ ਰੋਡ ਬਾਈਕ ਹੈ ਨਾ, ਟਰਾਈਬਨ।
ਤੇ ਹਾਂਜੀ ਹਾਂ, ਇਹਦੇ ਬਾਰੇ ਤਾਂ ਵੀਰੇ ਤੁਹਾਨੂੰ ਪਤਾ ਹੀ ਆ, ਲਾਈਟ ਵੇਟ ਦੇ ਵਿੱਚ।
ਹਾਂ, ਇਹ ਮਤਲਬ ਜਿੰਨਾ ਬੰਦੇ ਨੇ ਸਵੇਰੇ ਸ਼ਾਮ ਸੈਰ ਕਰਨ ਵਾਸਤੇ ਚਲਾਉਣਾ ਹਨਾ, ਉਹਨਾਂ ਵਾਸਤੇ ਵਧੀਆ ਸਾਈਕਲ ਹੈ।
ਹਾਂਜੀ ਹਾਂ, ਸੈਰ ਵਾਸਤੇ ਹੀ ਬਹੁਤ ਵਧੀਆ। ਹਾਂਜੀ ਹਾਂ, ਰੋਡ ਬਾਈ ਰੋਡ ਬਾਈਕ ਹੈ ਨਾ ਇਹ, ਰੋਡ ਤੇ ਵਾਲੀ ਆ ਗਈ, ਆਫ ਰੋਡਿੰਗ ਆ ਗਈ ਇਹ।
ਹਾਂ, ਇਹਦਾ ਕੀ ਰੇਟ ਹੋਊਗਾ ਬਾਈ?
ਇਹ ਆਪਣੇ ਕੋਲੇ ਸਾਢੇ ਕੁ ਸੋਲਾਂ ਵੀਰੇ।
ਆਹ ਕਿਹੜਾ ਖੜਾ ਨਵਾਂ ਕਿੰਨੇ ਦਾ ਹੋਊ ਇਹ?
ਹਾਂ ਹਾਂ, ਸਾਢੇ ਕੁ ਸੋਲਾਂ ਦੀ ਰੇਂਜ ਦੇ ਵਿੱਚ ਆ। ਨਵਾਂ ਵੀਰੇ ਪੱਚੀ ਹਜ਼ਾਰ ਦਾ ਇਹ।
ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ, ਬਿਟਵੈਨ ਦਾ ਟਰਾਈਵਨ ਆ ਗਿਆ ਜੀ।
ਇਹ ਬੀਟ ਵੈਨ ਆ ਨਾ, ਟਰਾਈਬਨ। ਆਹ ਸੋਹਣਾ ਸਾਈਕਲ ਆ ਆਮ।
ਆਹ ਤਾਂ ਇਹਨਾਂ ਦੀ ਡਿਮਾਂਡ ਜ਼ਿਆਦਾ ਜੀ, ਜਿਵੇਂ ਇਹ ਕਹਿ ਦਈਏ ਵੀ ਕਿਸੇ ਨੇ ਖੇਤ ਜਾਣਾ, ਕਿਸੇ ਨੇ ਆਪਣੇ ਮੰਨ ਲਓ ਜਿੰਮ ਜਾਣਾਗਾ, ਉਹ ਜ਼ਿਆਦਾ ਯੂਜ਼ ਕਰਦੇ ਜੀ ਇਹ।
ਹੂੰ ਹਾਂ, ਇਹ ਤਾਂ ਸੋਹਣੇ ਸਾਈਕਲ ਆ, ਘਰੇ ਘੂਰੇ ਪਿੰਡ ਚਲਾਉਣ ਨੂੰ ਵਧੀਆ, ਜਵਾਕਾਂ ਵਾਸਤੇ ਵੀ, ਵੱਡੇ ਬੰਦਾ ਵੀ ਚਲਾ ਸਕਦਾ ਹੈ ਨਾ।
ਹਾਂਜੀ ਹਾਂ, ਪਿੰਡ ਚਲਾਉਣ ਵਾਸਤੇ ਵਧੀਆ। ਹਾਂਜੀ ਹਾਂਜੀ ਹਾਂਜੀ।
ਇਹਦਾ ਕੀ ਰੇਟ ਆ ਬਾਈ?
ਇਹਦਾ ਆਪਣੇ ਕੋਲ ਵੀਰੇ ਜਿਵੇਂ ਨਵੀਂ ਕੰਡੀਸ਼ਨ ਦੇ ਵਿੱਚ ਹੁੰਦਾ ਪੰਜ ਹਜ਼ਾਰ ਦਾ ਸੇਲ ਕਰਦੇ ਆ, ਜਿਵੇਂ ਕੰਡੀਸ਼ਨ ਡਾਊਨ ਆ ਥੋੜੀ ਜਿਹੀ ਚਾਰ ਹਜ਼ਾਰ ਪੈਂਤੀ ਸੌ ਵੀਰੇ।
ਠੀਕ ਹੈ ਬਾਈ। ਹਾਂ ਠੀਕ ਆ, ਠੀਕ ਆ।
ਹਾਂਜੀ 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 ਹਾਂਜੀ।
ਇੰਨੀ ਵੀ ਡਾਊਨ ਹੈ ਨਹੀਂਗੀ ਹਨਾ।
ਨਹੀਂ ਫਿਰ ਵੀ ਚਲੋ ਅੱਛੀ ਆ ਜਾਣੀ ਉਦੋਂ।
ਹਾਂ, ਪਰ ਇਹਨਾਂ ਵੀ ਇਹਦੇ ਗੇਅਰ ਗੂਰ ਹੈ ਨਹੀਂਗੇ, ਇਹ ਇੱਕੋ ਹੀ ਆਪਣੇ ਆਮ ਸਾਈਕਲ ਹੁੰਦੇ ਜਿਵੇਂ, ਪਰ ਇਹ ਪਿੰਡ 'ਚ ਚਲਾਉਣ ਨੂੰ, ਘਰੇ ਚਲਾਉਣ ਨੂੰ ਵਧੀਆ ਸਾਈਕਲ ਆ, ਦੁਕਾਨ ਦਕੂਨ ਤੇ ਜਾਣਾ ਹੋਵੇ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ। ਜਿਵੇਂ ਆਪਾਂ ਉਹ ਕੰਡੀਸ਼ਨ 'ਚ ਦਿੰਦੇ ਆ ਜੀ ਅਸਲੀ ਦਾ, ਉਹ ਜਿਵੇਂ ਉਹ ਖੜਾ ਨਾ ਦੇਖੋ ਹੁਣ ਕੰਡੀਸ਼ਨ ਪੂਰੀ ਸਿਰਾ ਉਹ।
ਠੀਕ ਆ ਬਾਈ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਇਹਦੇ ਵਿੱਚ ਦਿੰਦੇ ਆ ਓਕੇ।
ਜਿਹੜਾ ਆ ਪਿਆ ਨਾ ਬੀਟ ਵਨ, ਇਹਦੀ ਕੰਡੀਸ਼ਨ ਜਮਾ ਸਹੀ ਆ।
ਹਾਂਜੀ ਹਾਂਜੀ।
ਇਹ ਕਿੰਨੇ ਦਾ ਹੋਊਗਾ?
ਇਹ ਮੰਨ ਲਓ ਪੰਜ ਹਜ਼ਾਰ ਦੇ ਵਿੱਚ ਦਿੰਦੇ ਆ।
ਇਹ ਨਵਾਂ ਮੇਰੇ ਸੱਠ ਸੱਤਰ ਹਜ਼ਾਰ ਦਾ ਨਹੀਂ ਆ, ਪਝੱਤਰ ਸੋਲਾਂ ਸੱਤ ਹਜ਼ਾਰ ਦਾ ਹਨਾ।
ਹਾਂਜੀ ਹਾਂ, ਸੱਠ 'ਚ ਪੈ ਜਾਂਦਾ ਜੀ, ਸੱਠ ਪਝੱਤਰ ਦੇ ਪੈ ਜਾਂਦਾ ਜੀ।
ਹਾਂ
ਹੁਣ ਜਮਾਂ ਕੰਡੀਸ਼ਨ ਨਵੀਂ ਆ, ਨਵਾਂ ਆਪਾਂ ਨੂੰ ਜ਼ਿਆਦਾ ਕੋਸਟਿੰਗ ਪੈ ਜਾਂਦੀ ਹੈ।
ਠੀਕ ਹੈ, ਠੀਕ ਹੈ ਬਾਈ।
ਜਿਵੇਂ ਰੌਕ ਰਾਈਡਰ ਖੜਾ ਜੀ S T twenty H F model, ਇਹ ਬੈਟਮੈਨ ਤੋਂ ਉੱਪਰ ਆ ਜਾਂਦਾ।
ਹੂੰ ਇਹ ਸਾਈਕਲ ਬੜਾ ਵਧੀਆ ਯਾਰ। ਇਹ ਨਾ ਘੁੱਦੇ ਦਾ ਮਿੱਤਰ ਹੈ ਕਬੀਤ ਮੁੰਡਾ, ਉਹ ਲੈ ਕੇ ਆਇਆ, ਨਵਾਂ ਹੀ ਲੈ ਕੇ ਆਂਦਾ, ਲੈ ਕੇ ਆਂਦਾ ਉਹਨੇ।
ਹਾਂਜੀ ਹਾਂ, ਹਾਂਜੀ। ਅੱਛਾ ਅੱਛਾ ਜੀ, ਠੀਕ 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 ਹੈ।
ਇਹ ਸਾਈਕਲ ਬਹੁਤ ਵਧੀਆ ਯਾਰ।
ਹੁਣ ਇਹਦਾ ਵੀ ਦੇਖ ਲਓ ਤੁਸੀਂ, ਇਹ ਪਚਾਸੀ ਸੌ ਚ ਪੈਂਦਾ ਤੇ ਆਪਾਂ ਨੂੰ ਇਹ ਅਠਾਹਠ ਸੌ ਦਾ ਬਸ ਅਵੇਲੇਬਲ ਆਪਣੇ ਕੋਲ।
ਹੂੰ ਹਾਂ, ਇਹ ਮੈਨੂੰ ਲੱਗਦਾ ਇਹ ਉਹਨਾਂ ਨਾਲੋਂ ਜ਼ਿਆਦਾ ਠੀਕ, ਜਿਹਨੇ ਪਝੱਤਰ ਸੌ ਲਾਉਣਾ ਨਾ, ਪਝੱਤਰ ਸੌ ਦੇ ਨਾਲੋਂ ਆਹ ਪਚਾਸੀ ਸੌ ਲਾਇਆ ਫਾਇਦੇਮੰਦ ਆ।
ਹਾਂਜੀ ਹਾਂ, ਹਾਂਜੀ ਹਾਂ, ਇਹਦੇ ਨਾਲ ਉੱਪਰ ਉੱਪਰ ਮਾਡਲ ਆ ਗਿਆ ਜੀ ਇਹ।
ਹਾਂ
ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਆ ਰੇਲੇ ਵਾਲਾ ਆ ਗਿਆ ਸਾਈਕਲ ਹੀ, ਬੈਟਮੈਨ ਰਿਵਰ ਸਾਈਡ ਪੰਜਾਹ ਆ ਗਿਆ, ਤੇ ਜਰਮਨ ਦਾ ਆ ਗਿਆ ਸਟੋਲ, ਇਸ ਤੋਂ ਬਾਅਦ ਵਿਦਆਊਟ ਗੇਅਰ ਜੀ।
ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ ਹਾਂ, ਬੈਟਮੈਨ ਰਿਵਰ ਸਾਈਡ ਪੰਜਾਹ ਵੀਰੇ।
ਆਹ ਵੀ ਸਾਈਕਲ ਸੋਹਣਾ ਯਾਰ। ਹੂੰ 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 ਕਿੰਨੇ ਸਾਈਕਲ ਖੜੇ ਤੇਰੇ ਕੋਲ ਹੋਣੇ?
ਹਾਂਜੀ ਹਾਂਜੀ। ਜਿਵੇਂ
ਮਤਲਬ ਤੀਹ ਪੈਂਤੀ ਸਾਈਕਲ ਦਾ ਨਾ।
ਹਾਂਜੀ ਹਾਂ ਵੀਰੇ, ਇਸ ਟਾਈਮ ਵੀਰੇ ਇਦੋਂ ਜ਼ਿਆਦਾ ਸੀਗੇ।
ਪਹਿਲਾਂ ਜ਼ਿਆਦਾ ਨਹੀਂ ਸੀਗੇ ਯਾਰ।
ਜਿਵੇਂ ਨਾ ਆਹ ਮਹੀਨੇ ਦੇ ਵਿੱਚ ਤੁਸੀਂ ਆਪਣਾ YouTube YouTube channel check ਕਰ ਸਕਦੇ ਹੋ, ਲਗਾਤਾਰ ਨਾ ਵੀਡੀਓ ਇੱਕ ਇੱਕ ਦਿਨ ਦੇ ਵਿੱਚ ਦੋ ਦੋ ਸਾਈਕਲ ਜਾਂਦੇ ਰਹੇ ਮਹਾਰਾਜ ਦੀ ਕਿਰਪਾ ਨਾਲ ਬਾਈ।
ਹੂੰ ਠੀਕ ਆ।
ਹਾਂਜੀ ਹਾਂਜੀ। ਸਟਾਕ ਵੱਧ ਸੀ, ਹੁਣ ਸਟਾਕ ਹੋਰ ਇਕੱਠਾ ਕਰਾਂਗੇ ਜੀ ਇਦੋਂ ਬਾਅਦ।
ਹੂੰ ਹੂੰ ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਅੱਜ ਇੱਥੇ ਬਾਈ ਕੋਲੇ ਮੈਂ ਵੀ ਲੈ ਕੇ ਆਇਆ ਸਾਈਕਲ। ਅਸਲ 'ਚ ਮੈਂ ਲੈ ਲਿਆ ਮੋਟਰਸਾਈਕਲ, ਤੇ ਮੋਟਰਸਾਈਕਲ ਦੇ ਪੈਸੇ ਲੱਗ ਗਏ ਬਾਹਲੇ, ਤਾਂ ਹੁਣ ਆਹ ਸਾਈਕਲ ਇੱਕ ਇਹ ਮੈਂ ਵੇਚਣਾ, ਕਿਉਂਕਿ ਮੇਰੇ ਕੋਲੇ ਦੋ ਸਾਈਕਲ ਬਾਈ ਹੋਰ ਹੈਗੇ ਆ। ਸਾਈਕਲ ਟਰੈਕ ਆ, ਇਹਦੇ ਨਾਲ ਅਸੀਂ ਸਪੀਤੀ ਵਾਲਾ ਟੂਰ ਲਾਇਆ, ਇੱਕ ਸਿੱਕਮ ਲਾਇਆ, ਦੋ ਟੂਰ ਹੀ ਲਾਏ ਆ। ਤੇ ਬਾਈ ਕੋਲ ਠੱਲ ਗਏ ਇੱਥੇ ਇਹ। ਜੇ ਕਿਸੇ ਨੂੰ ਇਹ ਚਾਹੀਦਾ ਹੋਇਆ ਤਾਂ ਇਹ ਵੀ ਲੈ ਸਕਦੇ ਹੋ। ਇਹਦਾ ਨਵੇਂ ਦਾ ਰੇਟ ਅੱਸੀ ਹਜ਼ਾਰ ਰੁਪਈਆ। ਹੁਣ ਬਾਈ ਕਿੰਨੇ ਦਾ ਦੇਊਗਾ ਇਹ ਬਾਈ ਨੂੰ ਪਤਾ। ਸਾਈਕਲ ਇਹ ਵੀ ਵਧੀਆ, ਇਹ ਮੇਰਾ ਸਾਈਕਲ ਹੈ ਤਾਂ ਕਰਕੇ ਇਹ ਸਾਰਿਆਂ ਨਾਲੋਂ ਵਧੀਆ।
ਵਧੀਆ, ਸਹੀ ਗੱਲ ਆ ਜੀ, ਇਹ ਸਪੈਸ਼ਲ ਆ ਸਾਡੇ ਲਈ, ਇਹ ਗਿਫਟ ਵਾਂਗੂ ਹੀ ਆਇਆ।
ਹਾਂ, ਇਹਦੇ ਟਾਇਰ ਟੂਰ ਜੋੜਦੇ ਬਾਈ।
ਹਾਂਜੀ ਹਾਂਜੀ ਵੀਰੇ, ਇਹਦਾ ਟਾਇਰ ਜੋੜਦੇ ਆ।
ਹਨਾ, ਤੇ ਇਹਦੀ ਹਾਲਤ ਵੀ ਇਹਦੀ ਇਹ ਬਹੁਤ ਅੱਛਾ ਸਾਈਕਲ ਆ।
ਬਹੁਤ ਅੱਛਾ ਸਾਈਕਲ ਆ, ਬਹੁਤ ਇਹਨੂੰ ਬਹੁਤ ਐ ਸ਼ਿੰਗਾਰ ਕੇ ਰੱਖਾਂਗੇ ਪੂਰਾ। ਹੁਣ ਦੇਖੋ ਤੇ ਇਸ ਤੋਂ ਬਾਅਦ ਫੋਟੋ ਪਾਵਾਂਗੇ ਤੁਹਾਨੂੰ, ਕੋਈ ਗੱਲ ਨਹੀਂ।
ਹਾਂ ਠੀਕ ਆ, ਠੀਕ ਆ ਬਾਈ ਬਲਜੀਤ, ਕੰਮ ਬਾਈ ਤੇਰਾ ਸੋਹਣਾ, ਤੇ ਮੈਨੂੰ ਐਂ ਲੱਗਦਾ ਵੀ ਪੰਜਾਬ ਦੇ ਵਿੱਚ ਪੁਰਾਣੇ ਸਾਈਕਲ ਵਾਲਾ ਕੰਮ ਵੀ ਤੇਰਾ ਇਕੱਲੇ ਦਾ ਹੀ ਹੈ ਨਾ।
ਹੋਰ ਧੰਨਵਾਦ ਵੀਰੇ ਤੁਹਾਡਾ, ਸ਼ੁਕਰੀਆ। ਹਾਂਜੀ ਹਾਂਜੀ ਵੀਰੇ, ਮਹਾਰਾਜ ਤੋਂ ਡਰ ਕੇ ਕਹਿੰਦੇ ਆ ਤੇ ਰੱਬ ਤੋਂ, ਪ੍ਰਮਾਤਮਾ ਤੋਂ ਡਰ ਕੇ ਕਹਿੰਦੇ ਆ ਵੀ ਹਾਂਜੀ ਆਪ- ਆਪਦੇ ਤੁਹਾਡੇ ਬ- ਮੈਨੂੰ ਸਾਹਮਣੇ ਵਾਲਾ ਬੰਦਾ ਹੀ ਕਹਿੰਦਾ ਹੁੰਦਾ ਜੀ, ਆਹ ਚੀਜ਼ ਆਪਾਂ ਆਪ ਕਹਿ ਕੇ ਨਹੀਂ ਮੈਂ ਕਹਿੰਦਾ।
ਹੂੰ ਹੂੰ ਹਾਂ ਨਹੀਂ ਬਾਈ, ਇਹ ਸੋਹਣਾ ਕੰਮ ਆ। ਜੇ ਥੋੜਾ ਥੋੜਾ ਬਜਟ ਉਹ ਜਿਹਾ ਹੈਗਾ ਵੀ ਤੁਸੀਂ ਬਾਹਲੇ ਪੈਸੇ ਨਹੀਂ ਲਾਉਣੇਗੇ, ਤਾਂ ਉਹਨਾਂ ਪੈਸਿਆਂ 'ਚ ਤੁਹਾਨੂੰ ਵਧੀਆ ਸਾਈਕਲ ਮਿਲ ਜੂਗਾ ਬਾਈ।
ਹਾਂਜੀ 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 ਵੀਰੇ।
ਸਾਈਕਲ ਬਾਈ ਜਿੰਨੇ ਵੀ ਖੜੇ ਆ ਇੱਥੇ, ਇਹ ਆਪਣੀ ਫੁੱਲ ਗਾਰੰਟੀ ਹੈ, ਸਾਈਕਲ ਸਾਰਿਆਂ ਦੀ ਹਾਲਤ ਪੂਰੀ ਵਧੀਆ।
ਬਾਕੀ ਵੀਰੇ ਇਦਾਂ ਕੀ ਵੀ ਜਿਵੇਂ ਡਿਮਾਂਡ ਤੇ ਕੋਈ ਵੀ ਸਾਈਕਲ ਅਗਲਾ ਲੈ ਸਕਦਾ।
ਹੂੰ ਹਾਂ
ਜਿਵੇਂ ਹੁਣ ਆਪਣੇ ਕੋਲ ਇਸ ਟਾਈਮ ਨਾ ਉਹ ਅਹ, ਮਰੀਡਾ ਦਾ ਵੀ ਖੜਾ ਗਾ ਤੇ ਆਪਣੇ ਕੋਲ ਪੋਲੀਗੋਨ ਦਾ ਵੀ ਖੜਾ ਗਾ।
ਹੂੰ ਹੂੰ ਠੀਕ ਆ ਬਾਈ।
ਸਾਈਕਲ ਜਿੱਦਾਂ ਮਰਜ਼ੀ ਲੈ ਲਓ। ਹਾਂਜੀ
ਜਿਵੇਂ ਜਿਵੇਂ ਕਾਰਾਂ ਦੀਆਂ, ਟਰੈਕਟਰ ਦੀਆਂ ਮੰਡੀਆਂ ਨਹੀਂ ਲੱਗਦੀਆਂ ਹੁੰਦੀਆਂ ਹੈਗੀਆਂ, ਮਾਣਕੀ ਸਾਈਕਲਾਂ ਦੀ ਮੰਡੀ ਲੱਗਣ ਲਾ ਦੇਂਗਾ ਤੂੰ।
ਹਾਂਜੀ ਹਾਂਜੀ। ਨਾ ਨਾ, ਕਿਰਪਾ ਵੀਰੇ, ਮਹਾਰਾਜ ਰੱਖਣ, ਸੁੱਖ ਰੱਖੇ ਮਹਾਰਾਜ ਰੱਬ ਦਾ।
ਹਾਂ ਚਲੋ ਠੀਕ ਆ ਬਾਈ ਬਲਜੀਤ, ਤੇ ਉਹ ਆਪਾਂ ਤੇਰਾ ਨੰਬਰ ਨੂੰ ਥੱਲੇ ਲਿਖ ਦਿੰਦੇ ਸਾਰਾ ਹਨਾ, ਪਾ ਦਿਆਂਗੇ ਬਾਈ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਠੀਕ ਆ ਵੀਰੇ, ਧੰਨਵਾਦ, ਬਹੁਤ ਸ਼ੁਕਰੀਆ ਬਾਈ। ਸ਼ੁਕਰੀਆ ਬਾਈ, ਸ਼ੁਕਰੀਆ, ਧੰਨਵਾਦ, ਸ਼ੁਕਰੀਆ।
ਸਾਈਕਲ ਬਾਈ ਬਹੁਤ ਖੜੇ ਆ ਬਈ ਸਾਰੇ, ਜੇ ਕਿਸੇ ਨੇ ਲੈਣਾ ਚੱਕ ਲਓ ਆ ਕੇ ਮੌਕਾ। ਉਹ ਵੀ ਸਾਈਕਲ ਬਹੁਤ ਸੋਹਣਾ ਖੜਾ ਯਾਰ,
ਹਾਂਜੀ ਵੀਰੇ, ਉਹ ਆਪਾਂ ਦਿਖਾਇਆ ਨਹੀਂ ਹੈਗਾ ਰਿਡਲੇ ਰੋਡ ਬਾਈਕ।
ਮੈਂ ਤਾਂ ਦਿਖਾਇਆ ਹੀ ਨਹੀਂ ਯਾਰ, ਤਾਂ ਰਹਿ ਗਿਆ ਯਾਰ।
ਹਾਂਜੀ ਹਾਂ, ਰਿਡਲੇ ਰੋਡ ਬਾਈਕ। ਹਾਂਜੀ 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 ਹਾਂਜੀ।
ਇਹ ਵੀ ਰੋਡ ਬਾਈਕ ਹੀ ਆ ਭਜਾਉਣ ਵਾਲਾ। ਇਹਦੀ ਕੀ ਕੀਮਤ ਆ ਬਾਈ?
ਇਹ ਆਪਣੇ ਵੀਰੇ ਜਿਵੇਂ ਪੱਚੀ ਹਜ਼ਾਰ ਦਾ ਨਵਾਂ, ਇਹ ਵੀਹ ਤੱਕ ਲਾਸਟ ਦੇ ਦਾਂਗੇ ਕੰਡੀਸ਼ਨ ਦੇ ਹਿਸਾਬ ਨਾਲ।
ਠੀਕ ਆ ਬਾਈ, ਇਹਦੀ ਹਾਲਤ ਜਮਾਂ ਨਵੀਂ ਪਈ ਆ ਨਾ।
ਹਾਂਜੀ ਹਾਂ, ਕੰਡੀਸ਼ਨ ਦੇ ਹਿਸਾਬ ਨਾਲ ਆਪਾਂ ਇਹ ਵੀਹ ਤੱਕ ਲਾਸਟ ਦੇ ਦਾਂਗੇ।
ਹਾਂ ਹਾਂ, ਜਿਹੜੀ ਕਿ ਬਾਈ ਜੇ ਤੁਸੀਂ ਇੱਥੇ ਆਓਗੇ ਸਾਈਕਲ ਦਾ ਤੁਸੀਂ ਲੈ ਕੇ ਹੀ ਮੁੜੋਗੇ, ਖਾਲੀ ਨਹੀਂ ਮੁੜਦੇ, ਕਿ ਸਾਈਕਲ ਨਵੇਂ ਆਰ ਕੀ ਪਏ ਸਾਰੇ।
ਹਾਂਜੀ ਹਾਂ, ਇੱਕ ਵੀਰੇ ਇਦਾਂ ਗਾ ਵੀ ਦੇਖੋ ਡਿਮਾਂਡ ਦੇ ਹਿਸਾਬ ਨਾਲ ਨਾ, ਦੇਖੋ ਵਿਦਆਊਟ ਗੇਅਰ ਵੀ ਰੱਖਣੇ ਪੈਂਦੇ ਆ ਤੇ ਰੋਡ ਬਾਈਕ ਵੀ ਰੱਖਣੇ ਪੈਂਦੇ ਆ, ਉਨੱਤੀ ਟਾਇਰ, ਸਾਢੇ ਸਤਾਈ, ਛੱਬੀ, ਸਾਰੇ ਜਾਣੀ ਹਿਸਾਬ ਨਾਲ ਰੱਖਣੇ ਪੈਂਦੇ ਆ ਆਪਾਂ ਨੂੰ।
ਹਾਂ ਹਾਂ, ਜਿਹੜੇ ਕਿ ਤੁਹਾਨੂੰ ਸਾਈਕਲਾਂ ਦਾ ਜਿੰਨਾ ਵੀ ਸਮਾਨ ਸੱਪਾ ਸਾਰਾ ਹੁੰਦਾ, ਕੁਆਲਿਟੀ ਵੈਰਾਈਟੀ ਹੁੰਦੀ ਆ, ਸਾਰੀ ਵੈਰਾਈਟੀ ਮਿਲ ਜੂਗੀ ਇੱਥੋਂ।
ਹਾਂਜੀ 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 ਹਾਂਜੀ, ਸਾਰੀ ਲਗਭਗ ਪੂਰੀ ਮਿਲ ਜੂ।
ਗੇਅਰਾਂ ਵਾਲੇ ਵੀ ਮਿਲਣਗੇ ਤੁਹਾਨੂੰ, ਰੋਡ ਬਾਈਕ ਵੀ ਮਿਲਣਗੇ, ਐਮ ਟੀ ਵੀ ਮਿਲਣਗੇ।
ਮੇਨ ਗੱਲ ਆ ਵੀ ਬੱਚਿਆਂ ਵਾਲੇ ਵੀ ਬ੍ਰਾਂਡ ਸਾਈਕਲ ਆਪਣੇ ਕੋਲੇ, ਜਿਵੇਂ ਮੰਨ ਲਓ ਆ ਬਿਟਵਿਨ ਖੜਾ ਗਾ ਤੇ ਉਹ ਰੌਕ ਰਾਈਡਰ ਖੜਾ ਵੀਰੇ, ਉਹ ਖੜਾ ਚਲੋ।
ਲੈ ਇਹ ਜੇ ਕਿਤੇ ਹਾਂ ਹਾਂ ਹਾਂ, ਇੱਕ ਇਹ ਖੜਾ, ਜੇ ਕਿਸੇ ਨੇ ਜਵਾਕਾਂ ਵਾਸਤੇ ਲੈਣਾ ਤਾਂ ਇਹ ਬੀਟਵੈਨ ਦਾ, ਇਹ ਵੀ ਸਾਈਕਲ ਵਧੀਆ ਹਾਲਤ ਦਾ।
ਹਾਂਜੀ ਹਾਂਜੀ, ਬੀਟਵਿਨ ਦਾ ਤੇ ਰੌਕ ਰਾਈਡਰ, ਰੌਕ ਰਾਈਡਰ ਖੜਾ।
ਇੱਕ ਆਹ ਖੜਾ ਬਾਈ ਕੋਲੇ ਰੌਕ ਰਾਈਡਰ ਇੱਥੇ।
ਹਾਂਜੀ ਹਾਂਜੀ,
ਇਹ ਬਈ ਅੱਡ ਜਗ੍ਹਾ ਤੋਂ ਕਰ ਰਹੇ, ਜਵਾਕ ਭਜਾਈ ਫਿਰਦੇ ਆ।
ਬੱਚੇ ਆ, ਬੱਚੇ ਲਈ ਫਿਰਦੇ ਆ ਜੀ ਬਸ।
ਠੀਕ ਆ,
ਹਾਂਜੀ ਹਾਂਜੀ
ਆ ਵੀ ਤੇਰਾ ਸਾਈਕਲ ਵਧੀਆ ਨਾ,
ਹਾਂਜੀ ਹਾਂਜੀ, ਇਹਦਾ ਜਵਾਨ ਨਹੀਂ ਹੋ ਗਏ ਜੀ।
ਤੇਰਾ ਹੀ ਸਾਈਕਲ ਇਹ? ਹਾਂ ਚੱਲ ਠੀਕ ਆ ਬਲਜੀਤ ਬਾਈ।
ਚਲੋ ਠੀਕ ਆ ਬਾਈ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਹਾਂਜੀ ਹਾਂਜੀ, ਸੋਹਣਾ ਕੰਮ ਆ ਬਾਈ ਤੇਰਾ।
ਹਾਂਜੀ ਹਾਂ, Akaal Old Cycle ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਸ਼ੁਕਰੀਆ ਬਾਈ।
ਠੀਕ ਆ ਬਾਈ, ਠੀਕ ਆ। ਮੇਰਾ ਸਾਈਕਲ ਵਿਕਾ ਦੇ ਬਾਈ ਬਸ ਹੁਣ, ਬਾਕੀ ਸਾਰਾ ਕੁਝ ਠੀਕ ਆ।
ਹਾਂਜੀ ਹਾਂ, ਸਾਈਕਲ ਤਾਂ ਠੀਕ ਆ, ਠੀਕ
ਮੈਂ ਮੋਟਰਸਾਈਕਲ ਤੇ ਮੇਰੇ ਟੈਚੀ ਜਿਹੇ ਲਵਾਏ ਆ, ਉਹ ਮੈਂ ਧਾਰ ਲਵਾਏ ਆ, ਮੈਨੂੰ ਕਿਹਾ ਵੀ ਸਾਈਕਲ ਵੇਚੂੰਗਾ ਤਾਂ ਪੈਸੇ ਦੇਊਂਗਾ ਤੁਹਾਨੂੰ। ਚਲੋ ਬਾਈ ਜੀ, ਇਹ ਸੀ ਸਾਡੀ ਬੇਨਤੀ ਵੀ ਜਿਹੜੇ ਵੀ ਸੱਜਣ ਭਰਾ ਨੇ ਸਾਈਕਲ ਲੈਣਾ, ਬਾਈ ਕੋਲੇ ਪਹੁੰਚੋ ਪਿੰਡ ਮਾਣਕੀ ਬਲਜੀਤ ਕੋਲੇ ਤੇ ਸਾਈਕਲ ਇੱਥੋਂ ਲਓ। ਵੇਖੋ ਜ਼ਰੂਰ ਆ ਕੇ ਇੱਕ ਵਾਰੀ, ਮੈਨੂੰ ਪਰਸਨਲੀ ਇਹ ਲੱਗਦਾ ਵੀ ਤੁਹਾਡਾ ਫਾਇਦਾ ਹੀ ਹੋਊਗਾ। ਸਾਈਕਲ ਬਾਈ ਕੋਲੇ ਵਧੀਆ ਹਾਲਤ ਦੇ ਪਏ ਆ, ਸੋਹਣੇ ਸਾਈਕਲ ਆ।
ਸਟਾਕ ਆ ਵੀਰੇ ਨਾਲ ਦੀ ਨਾਲ ਪਹਿਲਾਂ ਨਿਕਲ ਚੁੱਕਿਆ, ਤੁਸੀਂ ਦੱਸ ਦਿਓ ਵੀ ਬਹੁਤ ਇਦੋਂ ਵੀ ਸਾਈਕਲ ਵਧੀਆ ਪਏ ਸੀ।
ਹਾਂ ਹਾਂ ਹਾਂ, ਸਾਈਕਲ ਬਹੁਤ ਸੀ ਪਹਿਲਾਂ, ਉਹ ਵਿਕ ਕੇ ਬਸ ਚੱਲੀ ਜਾਂਦਾ ਕੰਮ।
ਹਾਂਜੀ
ਜੋ ਹੁਣ ਮੈਂ ਠੱਲ ਗਿਆ ਇੱਥੇ ਕੋਈ ਹੋਰ ਮਿੱਤਰ ਬੇਲੀ। ਬਾਕੀ ਜੇ ਤੁਸੀਂ ਵੇਚਣੇ ਵੀ ਹੈਗੇ ਸਾਈਕਲ, ਤੁਹਾਡੇ ਕੋਲੇ ਚੰਗੇ ਸਾਈਕਲ ਹੈਗੇ ਆ ਤੇ ਤੁਸੀਂ ਵੇਚਣੇ ਆ, ਤਾਂ ਤੁਸੀਂ ਉਹ ਵੀ ਬਾਈ ਨਾਲ ਸੰਪਰਕ ਕਰਕੇ ਇੱਥੇ ਠੱਲ ਸਕਦੇ ਹੋ। ਬਾਈ ਕੋਲੇ ਗਾਹਕ ਆਉਂਦੇ ਰਹਿੰਦੇ, ਜਦੋਂ ਵਿਕ ਜਾਂਦਾ ਉਦੋਂ ਤੁਹਾਨੂੰ ਪੈਸੇ ਧੇਲੇ ਦੇ ਦੂਗਾ ਇਹ। ਜੇ ਕਿਸੇ ਨੇ ਵੇਚਣ ਵਾਲੇ ਵੀ ਆ ਜਾਓ ਤੇ ਲੈਣ ਵਾਲੇ ਵੀ ਆ ਜਾਓ।
ਦੇ ਵੀਰੇ, ਇੱਕ ਰਿਕੁਐਸਟ ਹੋਰ ਆ ਵੀ ਆਪਣੇ ਗਾਹਕਾਂ ਨੂੰ ਵੀ ਜਿਵੇਂ ਨਾ ਆਪਾਂ ਜਿਹੜੇ ਵੀ ਬਾਈ ਆਉਂਦੇ ਆਪਣੇ ਕੋਲ, ਆਪਾਂ ਇਕੱਲਾ ਐ ਨਹੀਂ ਹੈਗਾ ਵੀ ਸਬਸਕ੍ਰਾਈਬ ਵਧਾਉਣੇ ਆ YouTube ਤੇ, ਉਹਦੇ ਨਾਲ ਜਾਣਕਾਰੀ ਲੈਂਦੇ ਆ ਬੰਦੇ ਜਿਨ੍ਹਾਂ ਨੇ ਵੀ ਆਉਣਾਗਾ, ਉਹਨਾਂ ਨੂੰ ਨਾ ਸੈਟੀਸਫਾਈ ਹੋ ਜਾਂਦੇ ਆ, ਬੰਦੇ ਨੂੰ ਯਕੀਨ ਹੋ ਜਾਂਦਾ, ਭਰੋਸਾ ਹੋ ਜਾਂਦਾ ਵੀ ਹਾਂ ਆਪਾਂ YouTube channel ਤੇ ਦੇਖ ਕੇ ਆਈਏ ਤਾਂ ਉਹਦੇ ਨਾਲ ਬਹੁਤ ਵਧੀਆ ਫਾਇਦਾ ਰਹਿੰਦਾ ਅਗਲੇ ਨੂੰ, ਕਿਉਂਕਿ ਉਹਦੇ ਵਿੱਚ ਪਤਾ ਲੱਗ ਜਾਂਦਾ ਵੀ ਕਿੱਥੋਂ ਆਉਂਦੇ ਆ ਤੇ ਕਿਹੜਾ ਕਿਹੜੇ ਸਾਈਕਲ ਆ ਬਾਈ ਕੋਲੇ।
ਹਾਂ ਹਾਂ ਹੂੰ ਹਾਂ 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 ਹੂੰ ਹੂੰ ਹਾਂ ਹਾਂ ਠੀਕ ਆ ਬਾਈ। ਹੂੰ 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 ਠੀਕ ਆ ਬਾਈ।
ਹਾਂਜੀ ਵੀਰੇ, Akaal Old Cycle.
ਬਾਕੀ ਬਾਈ ਜੇ ਬਾਹਰੋਂ ਕੋਈ ਬੰਦਾ ਸਾਈਕਲ ਮੰਗਾਵੇ ਦੂਰ ਵਾਲਾ, ਮਤਲਬ ਮੰਨ ਲਓ ਭਰੋਸੇ ਨਾਲ ਮੰਗਾ ਲੇ ਦੇਖ ਕੇ ਹੀ, ਤਾਂ ਤੁਸੀਂ ਉਹਨੂੰ ਕੋਰੀਅਰ ਵਗੈਰਾ ਦਾ ਵੀ ਦਿੰਦੇ ਹੋ ਸਹੂਲਤ?
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ। ਪਤਾ ਕੀ ਆ, ਦੇਖੋ ਜਿਵੇਂ ਚਲੋ ਹੁਣ ਬਾਹਰ ਤੋਂ ਵੀ ਆਪਾਂ ਨੂੰ ਕਹਿੰਦੇ ਆ ਬਾਈ, ਜਿਵੇਂ ਆਪਾਂ ਨੂੰ ਸਪੇਨ ਤੋਂ ਵੀ ਫੋਨ ਆਇਆ ਬਾਈ ਘੁੱਦੇ ਉਹਨਾਂ ਦੀ ਬਦੌਲਤ, ਤੇ ਸਪੇਨ ਤੇ ਨਿਊਜ਼ੀਲੈਂਡ ਤੇ ਯੂ ਐਸ ਏ ਦੇ ਵਿੱਚੋਂ ਫੋਨ ਆਇਆ ਬਾਈ, ਉਹਨਾਂ ਨੇ ਕਿਹਾ ਵੀ ਜੇ ਕੋਰੀਅਰ ਕਰ ਸਕਦੇ ਆ ਤਾਂ ਉਹ ਵੀ ਅਵੇਲੇਬਲ ਛੇਤੀ ਕਰਾਂਗੇ ਕੋਰੀਅਰ ਦਾ।
ਹੂੰ ਹੂੰ ਅੱਛਾ, ਬਸ ਕੋਰੀਅਰ ਦਾ ਖਰਚਾ ਅਲੱਗ ਪੈ ਜਾਊਗਾ ਨਾ।
ਹਾਂਜੀ ਹਾਂ, ਉਹ ਖਰਚਾ ਅਲੱਗ ਪੈ ਜਾਂਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਵੀਰੇ।
ਸੋ ਬਾਈ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜਾ ਤੁਸੀਂ ਸਾਨੂੰ ਦੇਖ ਰਹੇ ਹੋ। ਤੇ ਐਸੇ ਬਲੌਗ 'ਚ ਆਪਾਂ ਇੱਕ ਜਾਣਕਾਰੀ ਇਹ ਵੀ ਦੇ ਦਈਏ ਵੀ ਬਹੁਤ ਛੇਤੀ ਅਸੀਂ ਇੱਕ ਨਵਾਂ ਸਫ਼ਰ ਵੀ ਸ਼ੁਰੂ ਕਰ ਰਹੇ ਹਾਂ। ਸੋ ਮੇਰਾ ਚੈਨਲ ਸੁੱਤਾ ਜਿਹਾ ਪਿਆ ਸੀ, ਮੈਂ ਤਾਂ ਉਹਦੇ ਚੁੰਡੀਆਂ ਜਿਹੀਆਂ ਵੱਢੀ ਜਾਂਦਾ, ਚੱਲ ਵੀ ਜਾਗ ਪਊ, ਚਾਰ ਪੰਜ ਮਹੀਨੇ ਹੋ ਗਏ ਕੁਝ ਪਾਇਆ ਹੀ ਨਹੀਂ ਸੀਗਾ ਹਨਾ।
ਹਾਂਜੀ ਹਾਂਜੀ, ਤੇ ਮਹਾਰਾਜ ਦੀ ਕਿਰਪਾ ਨਾਲ ਬਾਈ ਅੱਜ ਚਲੋ ਸਬੱਬੀ ਮਿਲਦੇ ਹੋਏ।
ਤੇ ਬਾਈ ਦੇ ਸਾਈਕਲ ਵੀ ਦੇਖੋ ਆ ਕੇ, ਤੇ ਤੋਂ ਬਾਅਦ ਸਾਡੇ ਸਫ਼ਰ ਵੀ ਦੇਖੋ।
ਹਾਂਜੀ, ਧੰਨਵਾਦ ਵੀਰੇ, ਸ਼ੁਕਰੀਆ ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।